ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਕਹਿੰਦੇ ਬਸੰਤ ਰੁੱਤ ਹੈ ਨਾ, ਤੇ ਅੱਜ ਅਸਮਾਨ ਵਿੱਚ ਮੈਂ ਵੀ ਦੇਖ ਰਿਹਾ ਹੈਗਾ, ਮੇਰੇ ਕੋਲ ਵੀ ਰੰਗ ਬਰੰਗੀਆਂ ਪਤੰਗਾਂ ਉੱਡ ਰਹੀਆਂ ਨੇ। ਤੁਸੀਂ ਵੀ ਦੇਖੋ ਆਪਦੇ ਆਸੇ-ਪਾਸੇ ਉੱਡ ਰਹੀਆਂ ਹੋਣਗੀਆਂ ਹੈ ਨਾ। ਚਾਰ ਚੁਫੇਰੇ ਰੌਲਾ ਰੱਪਾ ਪੈ ਰਿਹਾ ਹੋਣਾ, ਸਾਰੇ ਬਹੁਤ ਖੁਸ਼ ਹੋਣਗੇ, ਡੀਜੇ ਲੱਗਣਗੇ ਹੈ ਨਾ, ਇੰਜੋਏ ਕਰਨਗੇ ਆਪਦੇ ਆਪਦੇ ਤਰੀਕੇ ਨਾਲ। ਚਲੋ ਕਰਨਾ ਚਾਹੀਦਾ। ਪਰ ਤੁਸੀਂ ਇਹ ਕਦੇ ਸੋਚਿਆ ਕਿ ਤੁਹਾਡੇ ਇੱਕ ਪਲ ਦੀ ਖੁਸ਼ੀ ਦੇ ਨਾਲ ਕਿਸੇ ਦਾ ਪਰਿਵਾਰ ਉੱਜੜ ਸਕਦਾ, ਕਿਸੇ ਦੇ ਘਰ ਦਾ ਕਮਾਊ ਜੀਅ ਹੈ ਨਾ ਉੱਜੜ ਸਕਦਾ? ਹਾਂ, ਮੈਂ ਗੱਲ ਚਾਈਨਾ ਡੋਰ ਦੀ ਗੱਲ ਕਰਦਾ ਵੀਰੋ, ਜੋ ਆਪਾਂ ਮਜ਼ਬੂਤੀ ਦੇ ਨਾਮ 'ਤੇ ਬਾਜ਼ਾਰ ਦੇ ਵਿੱਚੋਂ ਖਰੀਦਦੇ ਹਾਂ ਵੀ ਮਜ਼ਬੂਤ ਹੁੰਦੀ ਹੈ ਨਾ, ਅਸਲ 'ਚ ਉਹ ਮਜ਼ਬੂਤ ਡੋਰ ਨਹੀਂ ਹੁੰਦੀ, ਉਹ ਕਾਤਲ ਡੋਰ ਹੁੰਦੀ ਹੈ, ਜਿਹੜੀ ਲੋਕਾਂ ਦੇ ਹੈ ਨਾ ਗਲਾਂ ਵਿੱਚ ਪੈ ਜਾਂਦੀ ਹੈ, ਜਾਂ ਉੜਦੇ ਜਾਂਦੇ ਹੋਏ ਜਿਹੜਾ ਕੋਈ ਪੰਛੀ ਆਪਦੇ ਪਰਿਵਾਰ ਲਈ ਚੋਗਾ ਲੈਣ ਜਾਂਦਾ, ਉਹ ਉਹਦੇ ਵਿੱਚ ਅਟਕ ਜਾਂਦਾ ਅਤੇ ਉਹ ਉੱਥੇ ਹੀ ਅਟਕ ਕੇ ਦਮ ਤੋੜ ਦਿੰਦਾ, ਉਹਦੀਆਂ ਚੀਕਾਂ ਅਸਮਾਨ 'ਚ ਗੂੰਜਦੀਆਂ। ਜਾਂ ਕੋਈ ਆਦਮੀ ਆਪਣੇ ਘਰ ਦਾ ਕਮਾਊ ਬੰਦਾ ਮੋਟਰਸਾਈਕਲ 'ਤੇ ਆਪਣੇ ਕੰਮ ਧੰਦੇ ਜਾਂਦਾ, ਉਹਦੇ ਗਲ ਵਿੱਚ ਅਟਕ ਜਾਂਦੀ ਹੈ ਅਤੇ ਉਹਦਾ ਗਲਾ ਕੱਟ ਦਿੰਦੀ ਹੈ। ਹਜੇ ਵੀ ਤੁਸੀਂ ਇਸ ਨੂੰ ਵਰਤਣਾ ਚਾਹੋਗੇ? ਦੇਖੋ ਵੀਰੋ, ਪ੍ਰਸ਼ਾਸਨ ਆਪਦਾ ਕੰਮ ਕਰੀ ਜਾਂਦਾ, ਉਹਨਾਂ ਨੇ ਆਪਦਾ ਕਾਨੂੰਨ ਬਣਾ ਤਾ, ਲੇਕਿਨ ਜਿੰਨਾ ਚਿਰ ਆਪਾਂ ਆਪ ਵੀ ਨਹੀਂ ਸੁਧਰਾਂਗੇ ਨਾ, ਉਨਾ ਟਾਈਮ ਇਹ ਚਾਈਨਾ ਡੋਰ ਬੰਦ ਹੋਣੀ ਵੀ ਨਹੀਂ ਵੀਰੋ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਸ ਵਾਰ ਜੇ ਤੁਸੀਂ ਪਤੰਗ ਉਡਾਉਣੀ ਆ ਨਾ, ਤੇ ਜਿਹੜੇ ਆਪਣੇ ਪੁਰਾਣੇ ਸੂਤੀ ਧਾਗੇ ਹੁੰਦੇ ਆ ਹੈ ਨਾ, ਉਸ ਨਾਲ ਪਤੰਗ ਉਡਾਓ ਵੀਰੋ। ਮੈਂ ਦੁਬਾਰਾ ਫੇਰ ਰਿਕੁਐਸਟ ਕਰਦਾ, ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਕਾਤਲ ਡੋਰ ਨੂੰ ਨਾ ਵਰਤੋ ਵੀਰੋ। ਬਸ ਇੱਕ ਤਰ੍ਹਾਂ ਦੀ ਨਾ ਸਹੁੰ ਪਾ ਲਓ ਵੀ ਨਾ ਤਾਂ ਡੋਰ ਵਰਤਾਂਗੇ, ਨਾ ਵਰਤਣ ਦੇਵਾਂਗੇ। ਇਸ ਦਾ ਹੱਲ ਆਹੀ ਆ, ਨਹੀਂ ਤਾਂ ਇਹ ਮਜ਼ਬੂਤੀ ਦੇ ਨਾਮ 'ਤੇ ਬਲੈਕ ਦੇ ਵਿੱਚ ਵਿਕੀ ਜਾਣੀ ਆ। ਪਤੰਗ ਚੜਾਓ, ਇੰਜੋਏ ਕਰੋ, ਤੁਹਾਡਾ ਫਰਜ਼ ਆ, ਠੀਕ ਆ। ਆਪਦੀ ਆਪਦੀ ਹੈ ਨਾ ਰੁੱਤ ਦੇ ਮੁਤਾਬਕ ਹੀ ਬੰਦਾ ਕਰਦਾ ਹੁੰਦਾ। ਪਰ ਯਾਰ ਤੁਸੀਂ ਸੋਚੋ ਕਿੰਨੇ ਲੋਕਾਂ ਦੇ ਗਲੇ ਹੈ ਨਾ, ਕਿੰਨੇ ਲੋਕ ਇਸ ਚੀਜ਼ ਦੀ ਵਜ੍ਹਾ ਕਰਕੇ ਜ਼ਿੰਦਗੀ ਦੇ ਹੱਥੋਂ ਹੱਥ ਧੋ ਬੈਠੇ ਨੇ ਅਤੇ ਕਿੰਨੇ ਲੋਕਾਂ ਨੂੰ ਹੋਰ ਖਤਰਾ ਹੈ। ਆਹ ਕੱਲ੍ਹ ਹੀ ਵੀਡੀਓ ਦੇਖ ਰਿਹਾ ਸੀ, ਬਠਿੰਡੇ ਦੀ ਸੀ, ਉਹ ਵਿਚਾਰੀ ਭੈਣ ਸੀ, ਉਹਦੇ ਗਲ 'ਚ ਪੈ ਗਈ ਡੋਰ। ਕੀ ਮਿਲਿਆ? ਆਪਾਂ ਤਾਂ ਆਪਦਾ ਇੰਜੋਏ ਕਰਕੇ ਛੱਡਤੀ, ਟੁੱਟ ਗਈ ਪਤੰਗ, ਕਿਤੇ ਮਰਜ਼ੀ ਜਾ ਵੜੀ, ਆਪਾਂ ਨੂੰ ਤਾਂ ਪਤਾ ਤੱਕ ਨਹੀਂ ਹੁੰਦਾ ਡੋਰ ਪਹੁੰਚ ਕਿੱਥੇ ਗਈ। ਪਰ ਤੁਹਾਨੂੰ ਨਹੀਂ ਨਾ ਪਤਾ, ਬੇਜ਼ੁਬਾਨ ਜਿਹੜੇ ਪੰਛੀ ਹੁੰਦੇ ਨੇ, ਉਹ ਉੱਥੇ ਹੀ ਅਟਕ ਜਾਂਦੇ ਨੇ ਅਤੇ ਦਮ ਤੋੜ ਦਿੰਦੇ ਨੇ। ਅਤੇ ਤੁਸੀਂ ਮੈਨੂੰ ਐਂ ਦੱਸੋ, ਕਿਸੇ ਦੀ ਜ਼ਿੰਦਗੀ ਜਦੋਂ ਆਪਣੀ ਵਜ੍ਹਾ ਕਰਕੇ ਨੁਕਸਾਨੀ ਗਈ, ਅਤੇ ਉਹ ਚੀਜ਼ ਨੂੰ ਤੁਸੀਂ ਇੰਜੋਏ ਸਮਝੋਗੇ?
ਸੋ ਵੀਰੋ, ਸਾਰੇ ਜਾਣਿਆਂ ਨੂੰ ਬੇਨਤੀ ਹੈ, ਚਾਈਨਾ ਡੋਰ ਤੁਹਾਡੇ ਏਰੀਏ 'ਚ ਜੇਕਰ ਕੋਈ ਚਾਈਨਾ ਡੋਰ ਵੇਚਦਾ ਨਾ, ਉਸ ਨੂੰ ਵਾਰਨਿੰਗ ਦੇ ਦਿਓ ਕਿ ਵੀਰੇ, ਤੈਨੂੰ ਵਾਰਨਿੰਗ ਦਿੱਤੀ ਹੈ, ਜੇ ਇਸ ਤੋਂ ਬਾਅਦ ਵੀ ਤੂੰ ਵੇਚੇਗਾ ਤਾਂ ਤੇਰੇ 'ਤੇ ਕਾਰਵਾਈ ਕਰਵਾਵਾਂਗੇ। ਹੁਣ ਪ੍ਰਸ਼ਾਸਨ ਨੇ ਵੀ ਬਹੁਤ ਤਗੜੇ ਤਗੜੇ ਕਾਨੂੰਨ ਬਣਾਤੇ, ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਵੀ ਇਹ ਬੰਦ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਦੇ ਨਾਲ ਆ ਜੀ, ਅਸੀਂ ਉਹਨਾਂ ਨੂੰ ਦੱਸਾਂਗੇ ਜੇ ਕੋਈ ਡੋਰ ਵੇਚੂਗਾ। ਓਕੇ ਵੀਰੇ, ਲਵ you. ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ, ਕੀ ਪਤਾ ਆਪਣੀ ਵਜ੍ਹਾ ਕਰਕੇ ਕੋਈ ਬੰਦਾ ਸਮਝ ਹੀ ਜਾਵੇ ਹੈ ਨਾ ਆਪਣੀ ਗੱਲ ਸੁਣ ਕੇ। ਧੰਨਵਾਦ ਜੀ।